ਚੂਰ ਚੂਰ ਹੋ ਗਏ ਉਹ। ਉਹਨਾਂ ਦਾ ਜਿਹੜਾ ਸੀ ਨਾ ਹੰਕਾਰ, ਹੰਕਾਰ ਚੂਰ ਚੂਰ ਹੋ ਗਿਆ, ਪੀਸਿਆ ਗਿਆ। ਜਿਵੇਂ ਕਹਿੰਦਾ ਕਬੀਰ ਕੀ ਕਹਿੰਦਾ,
ਮਹਿੰਦੀ ਕਰਕੇ ਘਾਲਿਆ।
ਹਾਂ ਮਹਿੰਦੀ ਕਰਕੇ ਘਾਲਿਆ, ਆਪ ਪਿਸਾਏ ਪਿਸਾਏ। ਪਹਿਲਾਂ ਕਹਿੰਦਾ ਰੋੜਾ ਹੋ ਰਿਹਾ ਬਾਟਕਾ, ਫਿਰ ਕਹਿੰਦਾ ਰੋੜਾ ਹੋਇਆ ਤਾਂ ਕਿਆ ਪਿਆ। ਸਮਝਿਆ ਨਹੀਂ? ਪੰਥੀ ਕੋ ਦੁੱਖ ਦੇ ਹਰ ਜਨ ਐਸਾ ਚਾਹੀਏ ਜੋ ਧਰਨੀ ਮੈਂ ਖੇ, ਐ ਧੂੜ ਬਣ ਜਾ ਜਿਵੇਂ ਮਿੱਟੀ ਹੁੰਦੀ ਹੈ। ਉਹ ਖੇ ਬਣ ਗਏ, ਆਪਣਾ ਆਪ ਗਵਾਤਾ ਉਹਨਾਂ ਨੇ, ਆਪਣੀ ਹਸਤੀ ਹਟਾਤੀ। ਕਹੇ ਜੇ ਹੋ ਗਏ ਧੂੜ, ਕਹੇ ਜੀ ਹੋ ਗਈ,
ਪਟ ਚੂਰਨ ਜਾਣਕ ਬੈਦ ਬਣਾਇਓ।
ਧੂੜ ਹੋ ਗਏ। ਤੱਦਾ ਧੂੜ ਪੁਨੀਤ ਤੇਰੇ ਜਨੂਆ, ਪੁਨੀਤ ਧੂੜ ਹੋ ਗਏ। ਉਹ ਮਿੱਟੀ ਦੀ ਧੂੜ ਨਹੀਂ ਹੋਈ, ਸਰੀਰ ਨਹੀਂ ਹੋਇਆ ਉਹਨਾਂ ਦਾ। ਸਰੀਰ ਹੁੰਦਾ ਮਿੱਟੀ ਦੀ ਧੂੜ ਹੋ ਜਾਂਦਾ, ਸਰੀਰ ਹੋ ਜਾ ਰਿਹਾ, ਹੰਕਾਰ ਦੀ ਧੂੜ ਹੋ ਗਈ। ਤੱਦਾ ਧੂੜ ਪੁਨੀਤ ਤੇਰੇ ਜਨੂਆ, ਤਨ ਤੇ ਉਹ ਜਿਹ ਰੁਚ ਰਿਹਾ ਮਨੂਆ। ਉਹੀ ਧੂੜ ਦੀ ਆਂਧੀ ਆਉਂਦੀ ਹੁੰਦੀ ਹੈ। ਜਿਹੜਾ ਧੂੜ ਹੋ ਜਾਂਦਾ ਉਹਦੇ ਅੰਦਰ ਆਂਧੀ ਆਉਂਦੀ ਹੈ ਗਿਆਨ ਕੀ। ਉਹੀ ਧੂੜ ਨਿਕਲਣੀ ਹੈ ਬਾਹਰ, ਜੋ ਭਾਂਡੇ 'ਚ ਵਸਤੂ ਹੈ ਉਹੀ ਬਾਹਰ ਨਿਕਲਣੀ ਹੈ, ਹਵਾ ਨਾਲ ਹੋਰ ਕੀ ਨਿਕਲਣਾ। ਹਾਂਜੀ,
ਪਟ ਚੂਰਨ ਜਾਣਕ ਬੈਦ ਬਣਾਇਓ।
ਐ ਸਮਝ ਲਓ ਵੀ ਜਿਵੇਂ ਇਹੋ ਜਿਹੀ ਧੂੜ ਹੋ ਗਈ ਜਿਵੇਂ ਕਿਸੇ ਵੈਦ ਨੇ ਚੂਰਨ ਬਣਾਇਆ ਹੁੰਦਾ। ਹੁਣ ਵੈਦ ਨੇ ਚੂਰਨ ਕਿਉਂ ਬਣਾਇਆ? ਇਹ ਦੁਆ ਬਣ ਗਈ, ਇਹ ਨਾਮ ਦੀ ਦੁਆ ਬਣੀ ਹੋਈ ਹੈ। ਸੰਸਾਰ ਰੋਗੀ ਆ ਵੈਦ ਨੇ ਚੂਰਨ ਬਣਾਇਆ ਸੰਸਾਰ ਵਾਸਤੇ।
ਨਾਮ ਦਾਰੂ।
ਇਹ ਆ ਸਰਬ ਰੋਗ ਕਾ ਔਖਦ ਨਾਮ ਹੈ ਇਹ ਚੂਰਨ।
ਸਰਬ ਰੋਗ ਕਾ ਔਖਦ
ਐ ਨਾ ਐ ਚੂਰਨ ਬਣਦਾ, ਇਹ ਚੂਰਨ ਸਾਰੇ ਬਿਮਾਰੀਆਂ ਨੂੰ ਦੂਰ ਕਰ ਦਿੰਦਾ। ਮੇਰਾ ਵੈਦ Guru ਗੋਬਿੰਦਾ, ਉਹ ਵੈਦ ਨੇ ਬਣਾਤਾ, ਚੂਰਨ ਇਹਦੇ ਕੋਲ ਵੀ ਆ ਗਿਆ।
ਗੋਬਿੰਦਾ।
ਹਾਂਜੀ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਇਹ ਨਹੀਂ।
ਸੰਗੀਤ
ਅਗਲਾ 119 ਇਹ ਤੱਕ ਰੂਪ।
ਨਰਾਜ ਛੰਦ।
ਹਾਂ,
ਜਤੇਕ ਰੂਪ ਧਾਰੀਆਂ ਤਤੇਕ ਦੇ ਬਿਮਾਰੀਆਂ।
ਜਿੰਨੇ ਵੀ ਰੂਪ ਧਾਰਨ ਕੀਤੇ ਰਖਤ ਬੀਜ ਨੇ, ਜਿੱਥੇ ਉਹਦੀ ਬੂੰਦ ਪੈਂਦੀ ਸੀ ਖੂਨ ਦੀ, ਉੱਥੇ ਪੈਦਾ ਹੋ ਜਾਂਦਾ ਸੀ ਨਾ ਰਖਤ ਬਿੰਦ। ਰਾਖਸ਼ ਉਹ ਜਿਹਾ ਹੀ ਰਾਖਸ਼ ਪੈਦਾ ਹੁੰਦਾ ਸੀ। ਜਿੰਨੇ ਵੀ ਰੂਪ ਧਾਰਨ ਕੀਤੇ ਸਭ ਹੀ ਮਾਰਤੇ ਖਪਾਤੇ। ਤੇ ਕਦੇ ਬਿਮਾਰੀਆਂ, ਜਿੱਤੇ ਰੂਪ ਧਾਰੀਆਂ ਤੇ ਕਦੇ ਬਿਮਾਰੀਆਂ, ਜਿੰਨੇ ਰੂਪ ਧਾਰਨ ਕੀਤੇ ਸਾਰੇ ਹੀ ਮਾਰਤੇ ਦੇਵੀ ਨੇ।
ਜਤੇਕ ਰੂਪ ਧਾਰਹੀ ਤਤਿਓ ਦਰਗਾਹ ਸੰਘਾਰਹੀ।
ਜਿੰਨੇ ਰੂਪ ਧਾਰਨ ਕਰਦਾ ਉਹਨਾਂ ਨੂੰ ਸਾਰਿਆਂ ਨੂੰ ਸੰਘਾਰ ਦਿੰਦੀ ਹੈ ਦੁਰਗਾ ਨਾਲ ਦੀ ਨਾਲ। ਯਾਨੀ ਜਿੰਨੇ ਕੋ ਉਹ ਸਵਾਲ ਖੜੇ ਕਰਦਾ ਹੈ ਨਵੇਂ, ਸਾਰੇ ਸਵਾਲਾਂ ਨੂੰ ਖਤਮ ਕਰ ਦੀ ਜਾਂਦੀ ਹੈ ਨਾਲ ਦੀ ਨਾਲ।
ਜਤੇਕ ਸ਼ਸ
ਹਰ ਸਵਾਲ ਦਾ ਵੱਖਰਾ ਰੂਪ ਹੁੰਦਾ ਹੈ। ਹੁਣ ਜਿੱਤੇ ਰੂਪ ਧਾਰ ਹੀ ਹੈ, ਰੂਪ ਤਾਂ ਉਹਦਾ ਇੱਕ ਹੈ, ਇੱਕ ਆਦਮੀ ਦਾ ਇੱਕੋ ਰੂਪ ਹੁੰਦਾ ਹੈ ਸਰੀਰ ਦਾ, ਤਾਂ ਵੱਖਰੇ ਵੱਖਰੇ ਰੂਪ ਕਿਵੇਂ ਹੋਏ?
ਸਵਾਲ ਦਾ ਰੂਪ ਅੱਡ।
ਹਰ ਸਵਾਲ ਦਾ ਰੂਪ ਵੱਖਰਾ ਹੁੰਦਾ ਹੈ। ਆਦਮੀ ਇੱਕ ਹੈ, ਉਹਦੇ ਰੂਪ ਕਹੇ ਨੇ, ਜਿੰਨੇ ਉਹਦੇ ਜਿਹੇ ਜਿਹੇ ਸਵਾਲ ਨੇ ਸਾਰੇ ਉਹਦੇ ਰੂਪ ਹੀ ਨੇ। ਇੱਕ ਦਾ ਇੱਕੋ ਰੂਪ ਹੋਊਗਾ, ਜੇ ਹਜ਼ਾਰ ਆਦਮੀ ਵੀ ਇੱਕੋ ਇੱਕੋ ਸ਼ਕਲ ਦਾ ਤਾਂ ਰੂਪ ਇੱਕੋ ਹੀ ਹੈ ਸਭ ਦਾ। ਫਿਰ ਸੱਚਖੰਡ 'ਚ ਇੱਕ ਰੂਪ ਕਿਉਂ ਹੈ? ਰੂਪ ਇੱਕ ਹੈ ਸਾਰਿਆਂ ਦਾ, ਗਿਣਤੀ ਇੱਕ ਨਹੀਂ ਹੈ, ਅਨੇਕ ਹੈ ਫਿਰ ਇੱਕ ਹੈ। ਰੂਪ ਰੰਗ ਇੱਕ ਹੈ, ਉਹ ਅਨੇਕ ਨੇ, ਗਿਣਤੀ ਕੋਈ ਨਹੀਂ। ਹਾਂਜੀ,
ਜਤੇਕ ਸ਼ਸਤਰ ਵਾ ਝਰੇ,
ਜਿੱਤੇ ਇੱਕ ਸ਼ਸਤਰ ਸ਼ਸਤਰ ਵਾਜੜੇ, ਜਿੰਨੇ ਕੁ ਸ਼ਸਤਰ ਵਾਹੇ, ਜਿੰਨੇ ਕੁ ਉਹਨਾਂ ਤੇ ਹਥਿਆਰ ਚਲਾਏ, ਤੀਰ ਛੱਡੇ ਜਾਂ ਤਲਵਾਰਾਂ ਮਾਰੀਆਂ ਰਾਖਸ਼ਾਂ ਦੇ, ਜਿੰਨੇ ਕੁ ਗਿਆਨ ਦੇ ਬਾਣ ਮਾਰੇ ਜਾਂ ਗਿਆਨ ਖੜਗ ਦੇ ਵਾਰ ਕੀਤੇ,
ਵਾ ਝਰੇ, ਪ੍ਰਵਾਹ ਸਰੋਣ ਕੇ ਪਰੇ।
ਉਹਨਾਂ ਹੀ ਉਹਨਾਂ ਦੇ ਅੰਦਰੋਂ ਸਰੌਣ ਨਿਕਲਿਆ, ਉਹਨਾਂ ਹੀ ਉਹਨਾਂ ਦੇ ਅੰਦਰੋਂ ਜਿਹੜਾ ਸੀਗਾ ਨਾ ਲੋਭ ਰਤ ਨਿਕਲ ਗਈ ਉਹਨਾਂ ਦੇ ਅੰਦਰੋਂ, ਉਨੀ ਲੋਭ ਰਤ ਨਿਕਲ ਗਈ। ਉਹ ਜਿਹੜਾ ਚਿੰਬੜਦੇ ਸੀ ਨਾ ਰਾਜ ਨੂੰ ਦੇਵਤੇ ਤੇ ਖੋ ਕੇ ਉਹ ਛੱਡ ਦਿੱਤਾ ਵੀ ਇਹ ਤਾਂ ਜੱਬ ਹੈ, ਇਹਦਾ ਕੋਈ ਫਾਇਦਾ ਨਹੀਂ।
ਜਿਤਕ ਬਿੰਦੁ ਕਾ ਗਿਰੈ, ਸੁਪਾਨ ਕਾਲ ਕਾ ਕਰੈ,
ਜਿੱਥੇ ਵੀ ਕੋਈ ਇੱਕ ਬੂੰਦ ਗਿਰਦੀ ਹੈ, ਉਹ ਰਾਹ ਦੇ ਵਿੱਚ ਧਰਤੀ ਦੇ ਡਿੱਗਣ ਤੇ ਪਹਿਲਾਂ ਹੀ ਕਾਲੀ ਉਹਨੂੰ ਪੀ ਲੈਂਦੀ ਹੈ। ਖੱਪਰ ਕਾਲੀ ਨਾਲ ਹੈ ਨਾ, ਉਹ ਖੱਪਰ ਕਰ ਦਿੰਦੀ ਹੈ, ਥੱਲੇ ਖੱਪਰ ਜਿਹਾ ਆ ਜਾਂਦੀ ਹੈ, ਜ਼ਮੀਨ ਤੇ ਗਿਰਨ ਨਹੀਂ ਦਿੰਦੀ।
ਸੁਪਾਨ ਕਾਲ ਕਾ ਕਰੈ। ਰਸਾਵਲ ਛੰਦ। ਹੁਆ ਸਰੋਣ ਹੀਨੰ, ਭਇਓ ਅੰਗ ਛੀਨੰ,
ਸ਼ਰਵਣਹੀਣ ਹੋ ਗਿਆ ਬਿਲਕੁਲ, ਲੋਭ ਰਤ ਸਾਰੀ ਵਹਿ ਗਈ ਵਿੱਚੋਂ।
ਭਇਓ ਅੰਗ ਛੀਨੰ।
ਬਸ ਜਿਹੜਾ ਸੀਗਾ ਹੌਸਲਾ, ਹੌਸਲਾ ਖਤਮ ਹੋ ਗਿਆ ਲੜਨ ਦਾ। ਸੰਸਾਰ ਛੱਡ ਦਿੱਤਾ, ਸੰਸਾਰ ਤੋਂ ਮੂੰਹ ਮੋੜ ਲਿਆ, ਸੰਸਾਰ ਦੀ ਕੋਈ ਆਸ ਹੈ ਤਿਆਗਤੀ, ਅੰਗਹੀਣ।
ਗਿਰਿਓ ਅੰਤ ਝੂਮੰ, ਮਨੋ ਮੇਘ ਭੂਮੰ,
ਅਖੀਰ ਨੂੰ ਗਿਰ ਗਿਆ ਝੂਮ ਕੇ, ਗੇੜਾ ਖਾ ਕੇ। ਉਹ ਕਹਿੰਦਾ ਵੀ ਬਸ ਹੋ ਗਈ ਹੁਣ, ਗਾਂਹ ਕੋਈ ਇੱਛਾ ਨਹੀਂ ਰਹੀ, ਕੋਈ ਲੋੜ ਨਹੀਂ ਰਹੀ, ਸਭ ਸਵਾਲ ਪੂਰੇ ਹੋ ਗਏ।
ਮਨੋ ਮੇਘ ਭੂਮੰ।
ਐ ਸਮਝ ਲਓ ਬਈ ਮੇਘ ਭੂਮੀ ਤੇ ਵਰਸ ਗਿਆ, ਮੇਘ ਗਿਰ ਗਿਆ ਉੱਤੇ ਆ ਕੇ, ਉਹਦੇ ਹਿਰਦੇ 'ਚ ਪੂਰੇ ਦਾ ਪੂਰਾ ਗਿਆਨ ਮੇਘ ਰੂਪ ਪੂਰੇ ਦਾ ਪੂਰਾ ਬੱਦਲ ਉਹਦੇ ਢੇਰੀ ਹੋ ਗਿਆ, ਉਹਦੇ ਉੱਤੇ ਹੀ ਢੇਰੀ ਹੋ ਗਿਆ।
ਸਭੈ ਦੇਵ ਹਰਖੇ, ਸੁਮਨ ਧਾਰ ਬਰਖੇ,
ਸਭੇ ਦੇਵ, ਦੇਖੋ ਦੇਵਤੇ ਸਾਰੇ ਹਰਖੇ, ਹਰਖੇ ਦਾ ਮਤਲਬ ਬੜੇ ਖੁਸ਼ੀ ਹੋਏ, ਖੁਸ਼ ਹੋਏ।
ਸੁਮਨ ਧਾਰ ਬਰਖੇ।
ਸੁਮਨ ਧਾਰ ਵਰਖੇ, ਧਾਰ ਕਾਹਦੀ ਵਰਸਦੀ ਹੈ? ਸ੍ਰੇਸ਼ਟ ਗਿਆਨ ਦੀ ਧਾਰ ਵਰਸਦੀ ਹੈ, ਨਾਮ ਦੀ ਧਾਰ ਵਰਸਦੀ ਹੈ। ਨਾਮ ਦੀ ਧਾਰੇ ਵਰਸ ਰਹੀ ਸੀ ਪਹਿਲਾਂ, ਨਾਮ ਦੀ ਚਰਚਾ ਹੀ ਹੋ ਰਹੀ ਸੀ। ਹਾਂਜੀ।
ਰਕਤ ਬਿੰਦ ਮਾਰੇ ਸਭ,
ਰਕਤ ਬਿੰਦ ਨੇ ਲੜਾਈ ਛੱਡਤੀ, ਹੱਥ ਖੜੇ ਕਰਤੇ।
ਰਕਤ ਬਿੰਦ ਮਾਰੇ ਸਭੇ ਸੰਤ ਉਭਾਰੇ।
ਸਭੈ ਸੰਤ ਉਬਾਰੇ, ਜਿੰਨੇ ਸਾਰੇ ਸੰਤ ਸੀ, ਇਹ ਰਾਖਸ਼ਾਂ ਸੀ ਸਾਰੇ, ਚਾਹੇ ਦੇਵਤਿਆਂ 'ਚ ਸੀ, ਜਿਨ੍ਹਾਂ ਨੇ ਜਿਹੜੇ ਦੱਬੇ ਹੋਏ ਸੀ ਨਾ ਵਿਕਾਰਾਂ ਦੇ, ਨਿਕਲਣਾ ਚਾਹੁੰਦੇ ਸੀ, ਉਹ ਨਿਕਲ ਗਏ ਉੱਤੇ। ਉਬਾਰੇ ਦਾ ਮਤਲਬ ਹੈ ਜਿਹੜੇ ਵਿਕਾਰਾਂ ਦੇ ਦੱਬੇ ਹੋਏ ਸੀ, ਸਮਝ ਨਹੀਂ ਸੀ ਆਉਂਦੀ, ਉਹਨਾਂ ਨੂੰ ਸਮਝ ਆ ਗਈ, ਉੱਤੇ ਨਿਕਲ ਗਏ। ਲੋਭ ਤੋਂ ਉੱਤੇ ਨਿਕਲ ਗਏ, ਮੋਹ ਤੋਂ ਉੱਤੇ ਨਿਕਲ ਗਏ।
ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿੱਤਰੇ ਰਕਤ ਬੀਰਜ ਬਧੈ ਚਤੁਰ ਧਿਆਇ ਸੰਪੂਰਨੰ ਮਸਤ ਸੁਭ ਮਸਤ ਅਫਜੂ। ਅਥ ਨਿਸੁੰਭ ਨਿਸੁੰਭ ਜੁਧ ਕਥਨੰ। ਦੋਹਰਾ। ਸੁੰਭ ਨਿਸੁੰਭ ਸੁਣਿਓ ਜਬੈ ਰਕਤ ਬੀਰਜ ਕੋ ਨਾਸ, ਆਪ ਚੜਤ ਭੇ ਜੋਰ ਦਲ ਸਜੇ ਪਰਸ ਅਰ ਪਾਸ।
ਜਦ ਸੁੰਭ ਨਿਸੁੰਭ ਨੇ ਸੁਣਿਆ ਵੀ ਰਕਤ ਬੀਜ ਸੀ ਜਿਹੜਾ ਸਾਡਾ ਸੈਨਾਪਤੀ, ਉਹ ਮਾਰਿਆ ਗਿਆ, ਫਿਰ ਉਹ ਆਪ ਦੋਨੋਂ ਭਰਾ ਚੜੇ ਜੰਗ ਨੂੰ, ਬੜਾ ਤਕੜਾ ਸੈਨਾ ਦਾ, ਤਗੜੀ ਫੌਜ ਲੈ ਕੇ। ਹਾਂਜੀ।
ਭੁਜੰਗ ਪ੍ਰਿਆਤ ਛੰਦ। ਚੜੇ ਸੁੰਭ ਨ ਸੁੰਭ ਸੂਰਾ ਅਪਾਰੰ,
ਬੜੇ ਅਪਾਰ ਸੂਰਮੇ ਸੁੰਭ ਨਸੁੰਭ ਜੰਗ ਨੂੰ ਚੜੇ।
ਉਠੇ ਨਦ ਨਾਦੰ ਸੋ ਧੌਸਾਂ ਤੁਘਾਰੰ।
ਹਾਂ, ਨਦ ਨਾਦਮ ਉਹਨਾਂ ਦੀ ਆਪਣੀ ਵਿਚਾਰਧਾਰਾ ਸੀ ਨਾ, ਉਹਦੇ ਹੌਸਲੇ ਨਾਲ ਉਹਦਾ ਕਰਕੇ ਉੱਠੇ ਵੀ ਸਾਡੀ ਜਿਹੜੀ ਵਿਚਾਰਧਾਰਾ ਹੈ, ਜਿਵੇਂ ਗੰਗਾ ਦੇ ਨਾਰੇ ਇਹ ਲਾਉਂਦੇ ਨੇ ਨਾ ਜੈ ਗੰਗੇ, ਕੋਈ ਉਹ ਨੈਣਾ ਦੇਵੀ ਨੂੰ ਜਾਂਦਾ ਉਹਦੇ ਲਾਉਂਦਾ, ਉਹ ਆਪਣੇ ਆਪਣੇ ਜੈਕਾਰੇ ਗਜਾਉਂਦੇ ਆਉਂਦੇ ਨੇ, ਉਹ ਆਪਣੀ ਮੱਤ ਦੇ ਜੈਕਾਰੇ ਗਜਾਉਂਦੇ ਨੇ, ਜੋ ਉਹਨਾਂ ਕੋਲ ਵਿਚਾਰਧਾਰਾ ਉਹਦੀ ਜਿੱਤ ਦੇ।
ਭਈ ਅਸ਼ਟ ਸੈ ਕੋਸ ਲੋ ਛੱਤਰ ਛਾਇੰ,
ਦੇਖੋ ਹੁਣ ਅੱਗੇ 400 ਕੋਸ ਸੀ, ਹੁਣ 800 ਕੋਸ ਦਾ ਆ ਗਿਆ। ਕੋਈ ਵੱਡਾ ਨਾ ਦੋ, ਇਹ ਉਹ ਤਾਂ ਵੱਡਾ ਨਾ ਰਾਜਾ ਹੈ। 800 ਕੋਸ ਦਾ ਇਹ ਦੇ ਵਿੱਚ ਯੋਧਾ, 800 ਕੋਸ ਦੇ ਵਿੱਚ ਕੋਈ ਇਹਦਾ ਮੁਕਾਬਲਾ ਕਰਨ ਵਾਲਾ ਨਹੀਂ।
ਭੱਜੇ ਚੰਦ ਸੂਰੰ ਡਰਿਓ ਦੇਵ ਰਾਇੰ।
ਚੰਦ ਸੂਰਜ ਕਹਿੰਦੇ ਛੁਪ ਗਏ, ਭੱਜ ਗਏ। ਐ ਚੰਦ ਸੂਰਜ ਨਹੀਂ ਛੁਪੇ। ਅਸਲ 'ਚ ਜਿਹੜੇ ਅਸਲੀ ਚੰਦ ਸੂਰਜ ਨੇ ਨਾ, ਉਹਨਾਂ ਦੀ ਬਜਾਏ ਐ ਚੰਦ ਸੂਰਜ ਇਹਨਾਂ ਨੇ ਮੰਨ ਲਏ, ਅਸਲੀ ਛੁਪ ਗਏ। ਅਸਲੀ ਚੰਦ ਸੂਰਜ, ਜਿਹਨੂੰ ਸੂਰਜ ਨੂੰ ਅਸਲੀ ਨੂੰ ਪਾਣੀ ਦੇਣਾ ਸੀ ਨਾ, ਪੂਜਾ ਕਰਨੀ ਸੀ, ਉਹ ਛੱਡਤਾ, ਬਾਹਰਲਾ ਪੂਜਣ ਲੱਗੇ। ਜਿਹੜੇ ਬਾਹਰਲਾ ਪੂਜਣ ਨੇ ਸਾਰੇ ਰਾਖਸ਼ ਨੇ, ਇਹ ਰਾਖਸ਼ ਮਤ ਹੈ। ਸੂਰਜ ਤਾਂ ਅੰਦਰ ਹੈ, ਚੰਦਰਮਾ ਵੀ ਅੰਦਰ ਹੈ। ਮਨ ਚੰਦਰਮਾ ਹੈ ਤੇ ਚਿੱਤ ਸੂਰਜ ਹੈ। ਇਹ ਸੂਰਜ ਚੰਦ ਦੋਏ ਆਪੇ ਨੇ।